ਤੜਕਸਾਰ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਧਾਗਾ ਮਿਲ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਅਚਾਨਕ ਅੱਗ ਲੱਗਣ ਤੋਂ ਬਾਅਦ ਇੱਥੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਲੋਕ ਇੱਧਰ ਉੱਧਰ ਆਪਣੀ ਜਾਨ ਬਚਾਉਣ ਵਾਸਤੇ ਭੱਜਣ ਲੱਗੇ। ਕਈ ਲੋਕਾਂ ਨੇ ਤਾਂ ਭੱਜ ਕੇ ਆਪਣੀ ਜਾਨ ਬਚਾ ਲਈ, ਉਹ ਫੈਕਟਰੀ ਤੋਂ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਰਹੇ, ਪਰ ਦੋ ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਦੋਵੇਂ ਨੌਜਵਾਨ ਦੱਸੇ ਜਾ ਰਹੇ ਨੇ। ਨੌਜਵਾਨ ਮੁੰਡੇ ਜਹਾਨੋਂ ਤੁਰ ਗਏ ਨੇ ਇਸ ਹਾਦਸੇ ਦੇ ਵਿੱਚ। ਦੋ ਨੌਜਵਾਨ ਜਿਹੜੇ ਕਿ ਫੈਕਟਰੀ ਦੇ ਅੰਦਰ ਹੀ ਕੰਮ ਕਰ ਰਹੇ ਸਨ ਅਤੇ ਅਚਾਨਕ ਜਦੋਂ ਅੱਗ ਲੱਗੀ ਤਾਂ ਕਈ ਲੋਕ ਤਾਂ ਬਾਹਰ ਆ ਗਏ, ਪਰ ਉਹ ਦੋ ਨੌਜਵਾਨ, ਦੋ ਮਜ਼ਦੂਰ ਅੰਦਰ ਹੀ ਫਸੇ ਰਹੇ ਤੇ ਜਿਉਂਦਾ ਸੜ ਕੇ ਉਹਨਾਂ ਦੀ ਮੌਤ ਹੋ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਨੂੰ ਵੀ ਕਾਫੀ ਜ਼ਿਆਦਾ ਸਮਾਂ ਲੱਗਿਆ ਅੱਗ ਦੇ ਉੱਤੇ ਕਾਬੂ ਪਾਉਣ ਤੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ। ਲੁਧਿਆਣਾ ਸ਼ਹਿਰ ਦੀਆਂ ਇਹ ਤਸਵੀਰਾਂ ਨੇ। ਲੁਧਿਆਣਾ ਦੇ ਬਸਤੀ ਚੌਕ ਨਜ਼ਦੀਕ ਇੱਕ ਨਿੱਜੀ ਫੈਕਟਰੀ, ਜੋ ਕਿ ਧਾਗਾ ਮਿਲ ਦੱਸੀ ਜਾ ਰਹੀ ਹੈ, ਇਸ ਦੇ ਵਿੱਚ ਭਿਆਨਕ ਅੱਗ ਲੱਗ ਗਈ ਅਤੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਥਾਣਾ ਦਰੇਸੀ ਦੇ ਇੱਕ ਇਲਾਕੇ ਅਧੀਨ ਆਉਂਦੀ ਇੱਕ ਧਾਗਾ ਫੈਕਟਰੀ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਜਦੋਂ ਉੱਥੇ ਅਚਾਨਕ ਅੱਗ ਲੱਗ ਗਈ। ਇਸ ਭਿਆਨਕ ਹਾਦਸੇ ਦੌਰਾਨ ਦੋ ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਮ੍ਰਿਤਕਾਂ ਦੀ ਪਛਾਣ ਪ੍ਰਵੀਨ ਅਤੇ ਗਗਨ ਵਜੋਂ ਹੋਈ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਥਾਣਾ ਜੋਧੇਵਾਲ ਬਸਤੀ ਦੇ ਪਿਛਲੇ ਪਾਸੇ ਪੈਂਦੇ ਇੱਕ ਇਲਾਕੇ ਦੇ ਵਿੱਚ ਧਾਗਾ ਫੈਕਟਰੀ ਨੂੰ ਅਚਾਨਕ ਅੱਗ ਲੱਗ ਗਈ। ਇਸ ਹਾਦਸੇ ਦੌਰਾਨ ਫੈਕਟਰੀ ਦੇ ਵਿੱਚ ਮੌਜੂਦ ਦੋ ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਨੇ ਕੁਝ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਥਾਣਾ ਦਰੇਸੀ ਦੀ ਪੁਲਿਸ ਇਸ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਪੜਤਾਲ ਕਰ ਰਹੀ ਹੈ। ਫਿਲਹਾਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਆਖਿਰਕਾਰ ਕਿਹਨਾਂ ਕਾਰਨਾਂ ਕਰਕੇ ਇਹ ਅੱਗ ਲੱਗੀ ਹੈ। ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਭਾਈ, ਬਸਤੀ ਦੇ ਕੋਲ ਹੈਗੀ ਹੈ। ਐਕਚੁਅਲੀ ਮੈਂ ਉੱਥੇ ਡੀਐਨਆਰ ਹੈਗਾ, ਮੈਂ ਤਾਂ ਕੰਮ ਕਰਦਾ। ਐਕਚੁਅਲੀ ਮੈਨੂੰ ਆਪਰੇਟਰ ਦਾ ਫੋਨ ਆਇਆ ਸੀਗਾ ਸਵੇਰੇ ਸਵੇਰੇ 9 ਕੁ ਵਜੇ, ਤਾਂ ਉਹਨੇ ਮੈਨੂੰ ਫੋਨ ਕੀਤਾ ਵੀ ਅੱਗ ਲੱਗ ਗਈ। ਮੈਂ ਕਿਹਾ ਕਾਹਨੂੰ ਮਜ਼ਾਕ ਕਰਿਓ, ਸਵੇਰੇ ਸਵੇਰੇ ਮੈਂ ਰੋਟੀ ਖਾਣੀ ਹੈ। ਕਹਿੰਦਾ ਨਹੀਂ ਭਾਈ, ਸੱਚੀ ਅੱਗ ਲੱਗ ਗਈ। ਮੈਂ ਆਪਣੇ ਮੁੰਡਿਆਂ ਨੂੰ ਫੋਨ ਕੀਤਾ ਦੋਨਾਂ ਨੂੰ, ਇਹਨਾਂ ਨਹੀਂ ਚੱਕਿਆ। ਮੈਂ ਫਿਰ ਬਾਈਕ ਲੈ ਕੇ ਪਹੁੰਚਿਆ ਉੱਥੇ, ਅਤੇ ਬਾਈਕ 'ਤੇ ਜਦ ਮੈਂ ਦੇਖਿਆ, ਉੱਥੇ ਸੱਚੀ ਅੱਗ ਲੱਗੀ ਸੀ। ਮੈਂ ਉੱਥੇ ਦੇਖਿਆ ਬਾਈਕ ਬਾਹਰ ਖੜ੍ਹੀ ਸੀ, ਬੰਦਾ ਸੀਗਾ ਨਹੀਂ। ਟੋਲੇ ਸਾਰੇ ਬੰਦੇ ਆਪਣੇ ਆਪਣੇ ਭੱਜੇ ਹੋਏ ਸੀ, ਕਹਿੰਦੇ ਸਾਨੂੰ ਪਤਾ ਹੀ ਨਹੀਂ। ਬਾਊ ਜੀ ਨੇ, ਉਹ ਬਾਊ ਵੀ ਉੱਥੇ ਸੀਗੇ, ਮੌਜੂਦਾ ਸੀ। ਕਹਿੰਦੇ ਬਾਊ ਜੀ ਕਹਿੰਦੇ ਬੰਦੇ ਸਾਰੇ ਨਿਕਲ ਗਏ ਹੋਏ ਬਾਹਰ।
ਫੈਕਟਰੀ ਕਿਸ ਚੀਜ਼ ਦੀ ਸੀ ਉਹ?
ਕੱਪੜਾ ਉੱਥੇ ਹੌਜਰੀ ਦੇ ਸੀਗੇ ਕੱਪੜਾ, ਕੋਟੀ ਬਣਦੀ ਸਵੈਟਰ ਦੀ।
ਕੀ ਨਾਮ ਆ ਹੌਜਰੀ ਦਾ?
ਦਕਸ਼ ਹੌਜਰੀ।
ਤੇ ਇਹ ਅੱਗ ਕਿਸ ਤਰ੍ਹਾਂ ਲੱਗੀ ਹੈ, ਕੁਝ ਪਤਾ ਲੱਗ ਪਾਇਆ ਵੀ ਅੱਗ?
ਭਾਈ, ਉਹ ਕਹਿੰਦੇ ਜੀ ਐਕਚੁਅਲੀ ਮਸ਼ੀਨ ਦੇ ਵਿੱਚ ਕੋਈ ਫਾਲਟ ਆ ਗਿਆ ਸੀ ਮੋਟਰ ਦੇ ਵਿੱਚ, ਜਿਹਦੇ ਕਰਕੇ ਇਹ ਹੋਇਆ, ਪੋਜੀਸ਼ਨ ਆਈ ਹੈ।
ਕਿੰਨੇ ਵਰਕਰ ਜਿਹੜੇ ਨੇ ਕੰਮ ਕਰ ਰਹੇ ਸੀ ਤੇ ਕਿੰਨੇ ਬੰਦੇ ਹੁਣ?
ਮੈਂ ਗੈਸ ਨਹੀਂ ਕਹਿ ਸਕਦਾ, ਕਹਿੰਦੇ 8 ਕੁ ਬੰਦੇ ਸੀਗੇ, ਬਾਕੀ ਨਿਕਲ ਗਏ ਨੀਚੇ, ਉੱਪਰ ਵਾਲੇ ਦਾ ਪਤਾ ਹੀ ਨਹੀਂ ਲੱਗਾ।
ਤੇ ਹੌਜਰੀ ਮਾਲਕ ਦਾ ਨਾਮ ਪਤਾ ਤੁਹਾਨੂੰ?
ਨਹੀਂ, ਨਾਮ ਨਹੀਂ ਪਤਾ ਸਰ, ਮੈਂ ਉੱਥੇ ਕੰਮ ਨਹੀਂ, ਮੈਨੂੰ ਨਾਮ ਨਹੀਂ ਪਤਾ ਜੀ।
ਨੀਰਜ ਫੈਕਟਰੀ ਮਾਲਕ ਦਾ ਨਾਮ ਹੈ, ਜੋ ਕਿ ਬੰਦਿਆਂ ਦੇ ਉੱਪਰ ਐਡੀ ਕੋ ਕੀਤੀ ਜੇ ਲੇਬਰ ਤੇ ਭਰੋਸਾ ਨਹੀਂ ਹੈ ਤਾਂ ਲੇਬਰ ਰੱਖਦੇ ਕਿਉਂ? ਸਭ ਤੋਂ ਵੱਡੀ ਗੱਲ ਇਹ ਉੱਪਰ ਗੇਟ ਤੇ ਵੀ ਤਾਲਾ ਲਾਇਆ ਹੋਇਆ ਸੀ ਤੇ ਥੱਲੇ ਗੇਟ ਤੇ ਵੀ ਤਾਲਾ ਲਾਇਆ, ਤੇ ਬੰਦਾ ਉਸ ਮਤਲਬ ਇੱਦਾਂ ਦਾ ਉੱਦਾਂ ਹਾਂ, ਤੇ ਉਹ ਭੱਜੇਗਾ ਕਿੱਧਰ? ਉੱਪਰ ਵੀ ਲੋਕ ਸੀਗਾ, ਨੀਚੇ ਵੀ ਲੋਕ ਸੀਗਾ। ਜਿਹੜਾ ਉਹ ਫੈਕਟਰੀ ਮਾਲਕ ਆਪ ਕਹਿੰਦਾ, ਫੈਕਟਰੀ ਮਾਲਕ ਆਪ ਕਹਿੰਦਾ ਕਿ ਸਾਰੇ ਬੰਦੇ ਭੱਜ ਗਏ, ਜੋ ਕਿ ਦੋ ਬੰਦੇ ਉੱਪਰ ਫਸੇ ਰਹੇ, ਉਸ ਤੇ ਕੋਈ ਧਿਆਨ ਨਹੀਂ ਦਿੱਤਾ ਫੈਕਟਰੀ ਮਾਲਕ ਨੇ।
ਬੰਦਕ ਬਣਾ ਕੇ ਕੰਮ
ਆਪ ਫੈਕਟਰੀ ਮਾਲਕ ਫੋਨ ਸਵਿਚ ਆਫ ਕਰਕੇ ਬੈਠਾ ਆ।
ਜਿਹੜੇ ਬੰਦੇ ਝੁਲਸੇ ਆ, ਕਿਹੜੇ ਏਰੀਏ ਦੇ ਸੀਗੇ?
ਉਹ ਜੀ ਇੱਕ ਪ੍ਰੇਮ ਵਿਹਾਰ ਸੀਗਾ, ਇੱਕ ਦਾ ਪਤਾ ਨਹੀਂ ਸਾਨੂੰ, ਇੱਕ ਟਿੱਬਾ ਏਕਤਾ ਕਲੋਨੀ ਦਾ।
ਇੱਕ ਟਿੱਬਾ ਰੋਡ,
ਦੇਖੋ, ਜੋ ਉੱਤੇ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਪ੍ਰਸ਼ਾਸਨ ਤੋਂ ਸਾਨੂੰ ਇੱਕੋ ਹੀ ਮੰਗ ਆ, ਜਿਹੜਾ ਪਰਿਵਾਰ ਆ ਇਹਨਾਂ ਨੂੰ ਇਨਸਾਫ ਦਿਓ। ਜਿਹੜਾ ਇੱਕ ਮਾਂ ਦਾ ਪੁੱਤ ਚੱਲ ਗਿਆ, ਪਿਓ ਦਾ ਪੁੱਤ ਚੱਲ ਗਿਆ, ਉਹਦਾ ਕੋਈ ਕਮੀ ਪੂਰਾ ਨਹੀਂ ਕਰ ਸਕਦਾ।
ਇੱਕ ਮੁੰਡੇ ਦੇ ਦੋ ਬੱਚੇ ਆ ਛੋਟੇ ਛੋਟੇ।
ਇੱਕ ਬੰਦਾ ਝੁਲਸ ਗਿਆ ਵਾ, ਜਿਹੜੇ
ਡੈਥ ਦੋਨਾਂ ਦੀ ਹੋ ਗਈ ਜੀ, ਉਹ ਸਿਵਲ ਹਸਪੀਟਲ ਪਏ, ਦੋਨਾਂ ਦੀ ਡੈਥ ਹੋ ਗਈ ਐਨ ਮੌਕੇ ਤੇ।
ਜਦੋਂ ਅੱਗ ਲੱਗੀ ਆ ਮੌਕੇ ਤੇ ਕੋਈ ਮਾਲਕ ਨੂੰ ਜਦੋਂ ਪਤਾ ਲੱਗਿਆ, ਮਾਲਕ ਉਦੋਂ ਆਏ ਆ?
ਮਾਲਕ ਜੀ ਭੱਜ ਗਿਆ ਉਸੇ ਟਾਈਮ, ਹੁਣ ਫੋਨ ਸਵਿਚ ਆਫ ਕਰ ਲਿਆ, ਸਾਰਾ ਕੁਝ ਕਰ ਲਿਆ ਜੀ। ਇਹ ਚੀਜ਼ਾਂ ਬਾਰੇ ਉਹਨਾਂ ਨੂੰ ਸਾਰਾ ਕੁਝ ਪਤਾ ਸੀਗਾ ਕਿ ਬਈ ਇਹ ਫੈਕਟਰੀ 'ਚੋਂ ਅੱਗ ਲੱਗ ਗਈ, ਪਰ ਉੱਥੇ ਉਹ
ਬੰਦਕ ਬਣਾ ਕੇ ਕੰਮ ਕਰਾਉਂਦੇ
ਤੇ ਉੱਥੋਂ ਫਿਰ ਉਹਨਾਂ ਨੂੰ ਇਹ ਵਰਕਰ ਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਜਿਹੜਾ ਫੈਕਟਰੀ ਦਾ ਲੋਕ ਲੱਗਾ ਰਿਹਾ, ਫਾਇਰ ਬ੍ਰਿਗੇਡ ਵਾਲੇ ਵੀ ਆਏ ਸੀਗੇ ਤੇ ਉਹਨਾਂ ਨੇ ਵੀ ਪੁੱਛਿਆ ਕੋਈ ਹੈਗਾ ਤਾਂ ਨਹੀਂ। ਫੈਕਟਰੀ ਮਾਲਕ ਕਹਿੰਦਾ ਜੀ ਨੀਚੇ ਕੋਈ ਨਹੀਂ ਹੈਗਾ। ਹੁਣ ਫੈਕਟਰੀ ਪੂਰੀ ਖਾਲੀ ਹੈ, ਤਾਂ ਕਰਕੇ ਫਾਇਰ ਬ੍ਰਿਗੇਡ ਵਾਲੇ ਵੀ ਆਪਣੇ ਅੱਗ ਬੁਝਾ ਰਹੇ ਸੀਗੇ। ਜੇ ਉਹਨਾਂ ਨੂੰ ਕਹਿੰਦੇ ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਉੱਪਰ ਪਹਿਲਾਂ ਬੁਝਾਉਣੀ ਸੀ ਅੱਗ, ਬੰਦਿਆਂ ਨੂੰ ਆਪਣੇ ਬਚਾਉਣਾ ਸੀਗਾ।
ਬਹੁਤ ਦੁਖਦਾਈ ਘਟਨਾ ਵਾ ਇਹ, ਜਿਹੜਾ ਮੇਰੇ ਬਹੁਤ ਹੀ ਦੋਸਤ ਨੇ, ਮਿੱਤਰ ਕ੍ਰਿਸ਼ਨ ਲਾਲ ਸ਼ਰਮਾ ਜੀ, ਉਹਨਾਂ ਦਾ ਬੇਟਾ ਗਗਨ ਸ਼ਰਮਾ ਤੇ ਇੱਧਰ ਖੜ੍ਹੇ ਨੇ ਕੈਲਾਸ਼ ਨਗਰ ਤੋਂ ਇਹਨਾਂ ਦੇ ਪ੍ਰਵੀਨ ਜੀ, ਇਹਨਾਂ ਦਾ ਭਾਣਜਾ ਇਹਨਾਂ ਦਾ, ਤੇ ਦੋਨੋਂ ਮਿਲ ਕੇ ਕਹਿ ਸਕਦੇ ਫੈਕਟਰੀ ਵਾਲੇ ਦੀ ਗਲਤੀ ਕਾਰਨ, ਫੈਕਟਰੀ ਵਾਲੇ ਦੀ ਅਣਗਹਿਲੀ ਕਾਰਨ ਜਿਹੜਾ ਤਾਲਾ ਲਾ ਕੇ ਉਹਨੂੰ ਕੰਮ ਤੇ ਛੱਡ ਕੇ ਚਲੇ ਗਿਆ, ਆਪ ਰਾ ਕੇ ਜੋ ਸੋ ਗਿਆ ਜਾ ਕੇ, ਤੇ ਉਹ ਅੱਗ ਲੱਗਣ ਨਾਲ ਤੇ ਉਹਨਾਂ ਨੂੰ ਬਾਹਰ ਨਿਕਲਣਾ ਵੀ ਬਾਹਰ ਤਾਲਾ ਲੱਗਿਆ ਸੀ, ਬਾਹਰ ਨਹੀਂ ਨਿਕਲ ਸਕੇ, ਇਸ ਕਰਕੇ ਅੰਦਰ ਹੀ ਸੜ ਗਏ ਨੇ ਉਹ। ਬਹੁਤ ਵੱਡਾ ਦੁਖਦਾਈ ਹੈ, ਬਹੁਤ ਘਟਨਾ। ਤੇ ਮੈਂ ਡੀ ਸਾਹਿਬ ਨੂੰ ਤੇ ਸੀਪੀ ਸਾਹਿਬ ਨੂੰ ਵੀ ਮਿਲ ਕੇ ਇਹ ਮਿਲ ਕੇ ਕਿਹਾ ਵਾ ਵੀ ਇਹਦੇ ਵਾਸਤੇ ਸਪੈਸ਼ਲੀ ਆਰਡਰ ਕਰੋ, ਜੇ ਕੋਈ ਕਾਰਖਾਨੇਦਾਰ ਨੇ ਕੰਮ ਕਰਾਉਣਾ, ਰਾਤ ਲਵਾਉਣੀ ਆ, ਆਪ ਕੋਲ ਰਵੋ ਜਾਂ ਕੈਮਰੇ ਲਾਓ, ਤਾਲਾ ਨਾ ਲਾਓ। ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦੀ 19 21 ਹਾਦਸਾ ਵਾਪਰਦਾ, ਉਹ ਬਾਹਰ ਆ ਸਕਣ, ਕੋਈ ਮਤਲਬ ਕਿ ਜਾਨੀ ਨੁਕਸਾਨ ਨਾ ਹੋ ਸਕੇ। ਇਹਦੇ ਵਾਸਤੇ ਸਪੈਸ਼ਲੀ ਆਰਡਰ ਜਾਰੀ ਕਰਾਏ ਜਾਣਗੇ, ਸਪੈਸ਼ਲੀ ਐਡ ਦਿੱਤੀ ਜਾਊਗੀ ਇਹਦੇ ਵਾਸਤੇ। ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਹਨਾਂ ਨੂੰ ਜਿਹੜਾ ਹਾਦਸਾ ਵਾਪਰਿਆ ਬਹੁਤ ਦੁਖਦਾਈ ਵਾਪਰਿਆ, ਤੇ ਮੈਂ ਇਹਨਾਂ ਦੇ ਨਾਲ ਖੜ੍ਹਾ ਪਰਿਵਾਰ ਦੇ, ਕਿਉਂਕਿ ਮੇਰਾ ਤਾਂ ਆਪਣਾ ਪਰਿਵਾਰ ਹੈ, ਇਹ ਵੀ ਆਪਣਾ ਪਰਿਵਾਰ ਹੈ ਮੇਰਾ, ਮੈਂ ਨਾਲ ਖੜ੍ਹਾ ਇਹਨਾਂ ਦੇ।
ਜੀ, ਫੈਕਟਰੀ ਦੇ ਜਿਹੜੇ ਮਾਲਕ ਨੇ ਉਹਨਾਂ ਵੱਲੋਂ ਕੋਈ ਅਰੈਸਟ ਵਗੈਰਾ ਪਾਈ?
ਬਿਲਕੁਲ, ਉਹਨਾਂ ਨੂੰ ਲਿਆ ਕੇ ਬਲਕਿ ਅਰੈਸਟ ਕਰ ਲਿਆ ਗਿਆ ਵਾ। ਦੂਸਰੇ ਮਤਲਬ ਕਿ ਦੂਸਰੇ ਵਾਸਤੇ ਰੇਡ ਕੀਤੀ ਗਈ ਹੈ, ਰੇਡ ਦੇ ਗਏ ਹੋਏ ਨੇ ਦੂਸਰੇ ਵਾਸਤੇ, ਦੋ ਭਰਾਵਾਂ ਦੇ ਵਾਸਤੇ, ਤੇ ਔਰ ਪਰਚਾ ਦਰਜ ਕਰ ਲਿਆ ਗਿਆ ਵਾ ਤੇ ਬਿਲਕੁਲ ਬਣਦੀ ਕਾਨੂੰਨੀ ਕਾਰਵਾਈ ਔਰ ਸਖਤ ਕਾਰਵਾਈ ਹੋਊਗੀ ਇਸ ਦੇ, ਕਿਉਂਕਿ ਇਸ ਤਰ੍ਹਾਂ ਦਾ ਅੱਗੇ ਤੋਂ ਕੋਈ ਹੋਰ ਨਾ ਕਰ ਸਕੇ। ਵਰਕਰ ਹੋਰ ਵੀ ਸੀਗੇ, ਜੋ ਮੈਨੂੰ ਪਤਾ ਲੱਗਿਆ ਵਾ ਵਰਕਰ ਹੋਰ ਵੀ ਸੀ, ਉਹਨਾਂ ਨੇ ਬਾਹਰਲੇ ਤਾਲਾ ਤੋੜ ਕੇ ਚਾਰ ਵਰਕਰ ਨੂੰ ਕੱਢ ਲਿਆ। 6 ਵਰਕਰ ਸੀਗੇ, 6 ਵਰਕਰ ਸੀਗੇ ਤੇ ਦੂਜਿਆਂ ਨੂੰ ਚਾਰਾਂ ਨੂੰ ਕੱਢ ਲਿਆ ਗਿਆ। ਇਹ ਕੁਦਰਤੀ ਉੱਪਰ ਚੜ੍ਹੇ ਤੇ ਉੱਪਰ ਮੌਂਟੀ ਦਾ ਵੀ ਤਾਲਾ ਲੱਗਿਆ ਹੋਇਆ ਸੀਗਾ, ਤੇ ਐਸਾ ਜਿਹੜਾ ਹਾਦਸਾ ਵਾਪਰਨ ਦਾ ਕਾਰਨ ਸੀਗਾ ਫੈਕਟਰੀ ਦੀ ਗਲਤੀ ਆ।
ਜੇ ਫੈਕਟਰੀ ਵਾਲਿਆਂ ਨੇ ਕਮਾਈ ਕਰਨੀ ਹੈ, ਕੰਮ ਕਰਨੀ ਹੈ, ਤੇ ਉਹਨੂੰ ਆਪ ਪਹਿਰਾ ਦੇਣਾ ਚਾਹੀਦਾ, ਤੇ ਇਹ ਨਹੀਂ ਵੀ ਮਤਲਬ ਕਿ ਲੋਕਾਂ ਨੂੰ ਜਾਨਵਰਾਂ ਵਾਂਗੂ ਤਾਲਾ ਲਾ ਕੇ ਮਤਲਬ ਕਿ ਅੰਦਰ ਛੱਡ ਜਾਣਾ ਚਾਹੀਦਾ ਮਤਲਬ ਕਿ ਉਹਨਾਂ ਨੂੰ ਵਰਕਰਾਂ ਨੂੰ। ਤੇ ਉਹ ਵੀ ਕਿਸੇ ਦੇ ਮਾਂ, ਮਤਲਬ ਕਿ ਮਾਂ ਦੇ ਪੁੱਤ ਨੇ, ਉਹ ਵੀ ਕਿਸੇ ਪਿਓ ਦੇ ਪੁੱਤ ਨੇ, ਉਹ ਵੀ ਕਿਸੇ ਮਤਲਬ ਕਿ ਹੁਣ ਜਿਹੜਾ ਗਗਨ ਸ਼ਰਮਾ ਵਾ, ਦੋ ਛੋਟੇ ਛੋਟੇ ਬੱਚੇ ਨੇ ਉਹਦੇ, ਤੇ ਇਹ ਮਤਲਬ ਕਿ ਮੇਰੇ ਖਿਆਲ 22-23 ਸਾਲ ਦਾ ਉਮਰ ਦਾ, ਤੇ ਹਜੇ ਵਿਆਹਿਆ ਵੀ ਨਹੀਂ ਹੋਇਆ ਹੈਗਾ। ਤੇ ਉਹ ਦੋ ਬੱਚੇ ਇਹਨਾਂ ਦੇ ਉਹ ਵੀ ਰੁਲ ਗਏ ਵਿਚਾਰੇ। ਬਾਪ ਅੱਜ ਮਤਲਬ ਕਿ ਬਜ਼ੁਰਗ ਆ ਤੇ ਹੈਂਡ ਟੂ ਮਾਊਥ ਆ, ਮਤਲਬ ਕਿ ਪੂਰੇ ਸੂਰੇ ਆ। ਤੇ ਅੱਜ ਬਹੁਤ ਵੱਡਾ ਸਮਝ ਲਓ ਦੁਖਦਾਈ ਤਾਂ ਹੈਗਾ ਹੀ ਆ, ਔਰ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਤੋਂ ਬਹੁਤ ਵੱਡਾ ਪ੍ਰੋਬਲਮ ਹੈਗੀ ਆ। ਤੇ ਇਹਦੇ ਵਾਸਤੇ ਬਿਲਕੁਲ ਬਿਲਕੁਲ ਸਖਤ ਕਾਰਵਾਈ, ਮਤਲਬ ਕਿ ਆਪਣੇ ACP ਬੈਠੇ ਨੇ ਇੱਥੇ, ਉੱਥੇ ਨਾਲ ਕੋਲ ਬੈਠੇ ਨੇ, ਤੇ ਨਾਲ CP ਸਾਹਿਬ ਨਾਲ ਤੇ DC ਸਾਹਿਬ ਨਾਲ ਮੈਂ ਗੱਲ ਕਰਕੇ ਉਹਨਾਂ ਨੂੰ ਕਿਹਾ ਵੀ ਆਰਡਰ ਕਰੋ ਸਪੈਸ਼ਲੀ, ਇਹਨਾਂ ਵਾਸਤੇ ਬਣਦੀ ਕਾਰਵਾਈ ਕਰੋ।
ਠੀਕ ਹੈ ਸਰ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.